ਲੋਕ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਹੈ ਪੰਜਾਬ ਦੀ, ਉਹਨੂੰ ਪਸੰਦ ਕਰਦੇ ਆ। ਬੀਜੇਪੀ ਖਤਮ ਹੋ ਗਈ ਪੰਜਾਬ ਤੋਂ।
ਤਰੁਣ ਚੁੱਘ ਜੋ ਕਿ ਬੀਜੇਪੀ ਦੇ ਨੇ, ਉਹਨਾਂ ਨੇ ਆਖਿਆ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਦੇਣਾ ਕਿ ਬੀਜੇਪੀ ਨੇ ਗੁਰਦੁਆਰਾ ਦੇ ਉੱਤੇ ਕਬਜ਼ਾ ਕੀਤਾ, ਬਹੁਤ ਗਲਤ ਗੱਲ ਹੈ।
ਤਰੁਣ ਚੁੱਘ ਦਾ ਦਿਮਾਗ ਖਰਾਬ ਹੋ ਗਿਆ, ਉਹ ਦਿਮਾਗੀ ਤਵਾਜ਼ਨ ਗਵਾ ਬੈਠਾ, ਉਹਦਾ ਦਿਮਾਗ ਕੰਮ ਨਹੀਂ ਕਰ ਰਿਹਾ ਪੰਜਾਬ।
ਅਫਸੋਸ ਦੀ ਗੱਲ ਹੈ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਇਹੋ ਜਿਹੇ ਬਿਆਨ ਦੇਣੇ ਪੈ ਰਹੇ ਆ। ਕਦੇ ਉਹ ਕਹਿੰਦੇ ਕਿ ਤੁਹਾਡੇ ਮੰਗਲ ਸੂਤਰ ਲੈ ਜਾਣਗੇ, ਕਦੇ ਕਹਿੰਦੇ ਰਾਮ ਮੰਦਿਰ ਨੂੰ ਤਾਲੇ ਲੱਗ ਜਾਣਗੇ। ਜਿਸ ਬੰਦੇ ਨੇ ਹਜ਼ਾਰਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਹੋਵੇ, ਉਹ ਕਹੇ ਕਿ ਮੈਂ ਗੁਰੂ ਸਾਹਿਬ ਦਾ ਸਤਿਕਾਰ ਕਰਦਾ, ਗੁਰੂ ਦੇ ਸਿੱਖਾਂ ਦਾ ਜੋ ਤੁਸੀਂ ਬੇਰਹਿਮੀ ਨਾਲ ਤੁਸੀਂ ਸ਼ਹੀਦ ਕੀਤੇ, ਉਹਦੀ ਗੱਲ ਕਰੋ। ਬਿੱਟੂ ਦੇ ਦਾਦੇ ਨੇ ਕਿੰਨੇ ਨਿਹੱਥੇ, ਕਿੰਨੇ ਗੁਰਸਿੱਖ ਜਿਹੜੇ ਸ਼ਹੀਦ ਕੀਤੇ ਆ, ਉਹਨਾਂ ਦਾ ਹਿਸਾਬ ਕੌਣ ਲੈ ਕੇ ਦਊਗਾ? ਔਰ ਜੇ ਰਾਮ ਰਹੀਮ ਨੂੰ ਛੱਡਦੇ ਆ, ਬਿਲਕਿਸ ਬਾਨੋ ਤੇ ਰੇਪ ਕਰਨ ਵਾਲਿਆਂ ਨੂੰ ਇਹ ਛੱਡ ਸਕਦੇ ਆ, ਤੇ ਜਿਨ੍ਹਾਂ ਨੇ ਦੇਸ਼, ਕੌਮ, ਪੰਥ ਵਾਸਤੇ ਕੋਈ ਫੈਸਲਾ ਲਿਆ, ਅੱਜ 30-30 ਸਾਲ ਸਜ਼ਾ ਪੂਰੀ ਕਰ ਚੁੱਕੇ ਆ। ਦਾਦੂਵਾਲ ਸਭ ਤੋਂ ਵੱਡਾ ਆਰਐਸਐਸ ਦਾ, ਮੈਂ ਕਹਿੰਦਾ, ਪਿੱਠੂ ਹੈ।
ਠਾਠਾਂ ਮਾਰਦਾ ਇਕੱਠ, ਨੌਜਵਾਨ ਲੈ ਕੇ ਜਾਂ ਬਜ਼ੁਰਗਾਂ ਦੀ ਵੀ ਗੱਲ ਕਰ ਲਈਏ ਤਾਂ ਸਾਰੇ ਇਸ ਰੈਲੀ ਦੇ ਵਿੱਚ ਮੌਜੂਦ ਨੇ। ਤਸਵੀਰਾਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਠਾਠਾਂ ਮਾਰਦਾ ਇਕੱਠ ਇੱਥੇ ਪਹੁੰਚਿਆ ਹੋਇਆ ਹੈ। ਤਾਂ ਸੁਖਬੀਰ ਸਿੰਘ ਬਾਦਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਠਾਠਾਂ ਮਾਰਦਾ ਇਕੱਠ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਨਾਲ ਸਮੂਹ ਲੀਡਰਸ਼ਿਪ ਪਹੁੰਚ ਰਹੀ ਹੈ। ਰਾਜਵਿੰਦਰ ਸਿੰਘ ਰਾਜਾ ਲਦੇਵ ਵੀ ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ, ਠਾਠਾਂ ਮਾਰਦਾ ਇਕੱਠ ਹੈ, ਪ੍ਰਧਾਨ ਜੀ ਵੀ ਇੱਥੇ ਪਹੁੰਚ ਗਏ ਨੇ।
ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਅੱਜ ਹੜ੍ਹ ਆ ਗਿਆ ਵਾ ਸੰਗਤਾਂ ਦਾ। ਸਰੋਵਰ ਪਾਰਲੀਮੈਂਟ ਦੇ ਹਲਕੇ ਨੇ ਜਿਹੜੇ 9 ਵਿਧਾਨ ਸਭਾ ਹਲਕੇ ਆ, ਲੋਕਾਂ ਨੇ ਫੈਸਲਾ ਕਰ ਲਿਆ ਜੀ ਕਿ ਜੋਸ਼ੀ ਸਾਹਿਬ ਨੂੰ ਬੜੇ ਵੱਡੇ ਮਾਰਜਨ ਤੇ ਜਿਤਾਇਆ ਜਾਵੇ। ਸਾਰੀਆਂ ਪਾਰਟੀਆਂ ਪਿੱਛੇ ਦਿੱਲੀ ਵੀ ਚੱਲਦੀਆਂ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋਣ ਜਾ ਰਹੀ ਆ ਤੇ ਜੋਸ਼ੀ ਸਾਹਿਬ ਬੜੇ ਵੱਡੇ ਮਾਰਜਨ ਤੇ ਜਿੱਤ ਰਹੇ ਆ।
ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਇਕੱਠੇ ਰਹੇ ਨੇ, ਹੁਣ ਆਖਰ ਅੱਡ ਅੱਡ ਹੋ ਕੇ ਲੜ ਰਹੇ ਨੇ। ਕਿਸ ਤਰੀਕੇ ਦਾ ਸਮਾਗਮ ਜੇਕਰ ਗੱਲ ਕਰੀਏ ਤਾਂ ਹੋਣ ਜਾ ਰਿਹਾ, ਕਿਸ ਤਰੀਕੇ ਦਾ ਪਿਆਰ ਲੋਕਾਂ ਵੱਲੋਂ ਮਿਲ ਰਿਹਾ?
ਵੋਟਰਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਏ ਨੇ, ਮਜੀਠੀਆ ਸਾਹਿਬ ਆਏ ਨੇ। ਜੋਸ਼ੀ ਸਾਹਿਬ ਦੇ ਹੱਕ 'ਚ ਇੱਕ ਲਹਿਰ ਬਣ ਗਈ ਆ। ਲੋਕ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਹੈ ਪੰਜਾਬ ਦੀ, ਉਹਨੂੰ ਪਸੰਦ ਕਰਦੇ ਆ। ਬੀਜੇਪੀ ਖਤਮ ਹੋ ਗਈ ਪੰਜਾਬ ਤੋਂ।
ਤਾਂ ਜੇਕਰ ਗੱਲ ਕਰੀਏ ਤਾਂ ਤਰੁਣ ਚੁੱਘ ਜੋ ਕਿ ਬੀਜੇਪੀ ਦੇ ਨੇ, ਉਹਨਾਂ ਨੇ ਆਖਿਆ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਦੇਣਾ ਕਿ ਬੀਜੇਪੀ ਨੇ ਗੁਰਦੁਆਰਾ ਦੇ ਉੱਤੇ ਕਬਜ਼ਾ ਕੀਤਾ, ਬਹੁਤ ਗਲਤ ਗੱਲ ਹੈ ਜੀ।
ਤਰੁਣ ਚੁੱਘ ਦਾ ਦਿਮਾਗ ਖਰਾਬ ਹੋ ਗਿਆ, ਉਹ ਦਿਮਾਗੀ ਤਵਾਜ਼ਨ ਗਵਾ ਬੈਠਾ, ਉਹਦਾ ਦਿਮਾਗ ਕੰਮ ਨਹੀਂ ਕਰ ਰਿਹਾ ਆਪਣੇ ਆਪ।
ਧੰਨਵਾਦ ਜੀ। ਤਾਂ ਬਿਲਕੁਲ ਇਹ ਤਸਵੀਰਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ, ਨਾਲ ਅਨਿਲ ਜੋਸ਼ੀ। ਭਰਵਾਂ ਇਕੱਠ, ਭਾਰਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਸ ਤਰੀਕੇ ਅੰਮ੍ਰਿਤਸਰ ਦੇ ਵਿੱਚ ਲੰਬਾ ਇਕੱਠ ਦੇਖਣ ਨੂੰ ਮਿਲ ਰਿਹਾ, ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਪਰ ਪੰਜਾਬ ਦੇ ਮੁੱਦਿਆਂ ਦੀ ਲੈ ਕੇ ਜੇਕਰ ਗੱਲ ਕਰੀਏ ਤਾਂ ਨਸ਼ਾ ਪੰਜਾਬ ਦਾ ਬੜਾ ਵੱਡਾ ਮੁੱਦਾ ਬਣਿਆ ਹੋਇਆ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਸਾਫ਼ ਸਫਾਈ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਹੋਇਆ ਹੈ। ਤਾਂ ਜਿਸ ਤਰੀਕੇ ਲੋਕ ਇੱਥੇ ਮੌਜੂਦ ਨੇ, ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ, ਪਰ ਆਖਰਕਾਰ ਦੇਖਣਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣੀ ਮੀਡੀਆ ਨਾਲ ਜਦ ਗੱਲਬਾਤ ਕਰਦੇ ਨੇ, ਕਿਹੜੇ ਪੰਜਾਬ ਦੇ ਮੁੱਦੇ ਅੱਗੇ ਰੱਖਦੇ ਨੇ, ਕਿਉਂਕਿ ਬਹੁਤ ਵੱਡਾ ਜਿਹੜਾ ਮੁੱਦਾ ਬਣਿਆ ਹੋਇਆ ਪੰਜਾਬ ਦੇ ਲਈ ਨਸ਼ਾ, ਜਾਂ ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰੀਏ ਤਾਂ ਬੰਦੀ ਸਿੰਘਾਂ ਦੇ ਉੱਤੇ ਬਹੁਤ ਸਿਆਸਤ ਕੀਤੀ ਜਾਂਦੀ ਹੈ।
ਅਫਸੋਸ ਦੀ ਗੱਲ ਹੈ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਇਹੋ ਜਿਹੇ ਬਿਆਨ ਦੇਣੇ ਪੈ ਰਹੇ ਆ। ਕਦੇ ਉਹ ਕਹਿੰਦੇ ਕਿ ਤੁਹਾਡੇ ਮੰਗਲ ਸੂਤਰ ਲਹਿ ਜਾਣਗੇ, ਕਦੇ ਕਹਿੰਦੇ ਰਾਮ ਮੰਦਿਰ ਨੂੰ ਤਾਲੇ ਲੱਗ ਜਾਣਗੇ। ਅੱਜ ਆ ਕੇ ਇਹੋ ਜਿਹਾ ਬਿਆਨ ਦੇ ਦਿੱਤਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ 10 ਸਾਲ ਤੋਂ ਬਾਅਦ ਪ੍ਰਧਾਨ ਮੰਤਰੀ ਰਹਿਣ ਦੇ ਬਾਵਜੂਦ ਆਪ ਦੀ ਕਾਰਗੁਜ਼ਾਰੀ ਨਹੀਂ ਦੱਸ ਪਾ ਰਹੇ ਔਰ ਇਹੋ ਜਿਹੀਆਂ ਗੱਲਾਂ ਕਰਕੇ ਸਿੱਖ ਭਾਵਨਾ ਨੂੰ ਆਹਤ ਕਰ ਰਹੇ ਆ ਔਰ ਝੂਠ ਬੋਲ ਕੇ ਲੋਕਾਂ ਨੂੰ ਜਿਹੜੀ ਇਹ ਸ਼ਬਦਾਵਲੀ ਦਾ ਸਹਾਰਾ ਹੀ ਲੈਣਾ ਇੱਕ ਹਾਸੋਹੀਣੀ ਗੱਲ ਬਣੀ ਹੈ ਔਰ ਦੁਖਦਾਈ ਗੱਲ ਹੈ। ਔਰ ਜਿਸ ਬੰਦੇ ਨੇ ਹਜ਼ਾਰਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਹੋਵੇ, ਉਹ ਕਹੇ ਕਿ ਮੈਂ ਗੁਰੂ ਸਾਹਿਬ ਦਾ ਸਤਿਕਾਰ ਕਰਦਾ, ਗੁਰੂ ਦੇ ਸਿੱਖਾਂ ਦਾ ਜੋ ਤੁਸੀਂ ਬੇਰਹਿਮੀ ਨਾਲ ਤੁਸੀਂ ਸ਼ਹੀਦ ਕੀਤੇ, ਉਹਦੀ ਗੱਲ ਕਰੋ।
ਇੱਕ ਪਾਸੇ ਪ੍ਰਧਾਨ ਮੰਤਰੀ ਦੀ ਜੇਕਰ ਗੱਲ ਕਰਦੇ ਤਾਂ ਪੰਜਾਬ ਦੇ ਦੌਰੇ ਤੇ ਆਉਂਦੇ ਨੇ, ਪੱਗ ਬੰਨ੍ਹ ਕੇ ਪੰਜਾਬ ਦੀਆਂ ਵੋਟਾਂ ਮੰਗੀਆਂ ਜਾਂਦੀਆਂ ਨੇ, ਪਰ ਦੂਜੇ ਪਾਸੇ ਅਮਿਤ ਸ਼ਾਹ ਹੁਣੀ ਆਖਦੇ ਨੇ ਕਿ ਜੋ ਰਵਨੀਤ ਬਿੱਟੂ ਨੇ ਉਹਨਾਂ ਦੇ ਦਾਦਾ ਜੀ ਨੂੰ ਜਿਹਨੇ ਮਾਰਿਆ, ਉਹ ਵੀ ਸਜ਼ਾ ਪੂਰੀ ਕਰਾਵਾਂਗੇ।
ਤੇ ਜਿਹੜੇ ਬੇਅੰਤ ਸਿੰਘ ਨੇ, ਬਿੱਟੂ ਦੇ ਦਾਦੇ ਨੇ ਜਿੰਨੇ ਨਿਹੱਥੇ, ਜਿੰਨੇ ਗੁਰਸਿੱਖ ਜਿਹੜੇ ਸ਼ਹੀਦ ਕੀਤੇ ਆ, ਉਹਨਾਂ ਦਾ ਹਿਸਾਬ ਕੌਣ ਲੈ ਕੇ ਦਊਗਾ? ਔਰ ਜੇ ਰਾਮ ਰਹੀਮ ਨੂੰ ਛੱਡਦੇ ਆ, ਬਿਲਕਿਸ ਬਾਨੋ ਤੇ ਰੇਪ ਕਰਨ ਵਾਲਿਆਂ ਨੂੰ ਇਹ ਛੱਡ ਸਕਦੇ ਆ, ਤੇ ਜਿਨ੍ਹਾਂ ਨੇ ਦੇਸ਼, ਕੌਮ, ਪੰਥ ਵਾਸਤੇ ਕੋਈ ਫੈਸਲਾ ਲਿਆ, ਅੱਜ 30-30 ਸਾਲ ਸਜ਼ਾ ਪੂਰੀ ਕਰ ਚੁੱਕੇ ਆ। ਮਨੁੱਖੀ ਅਧਿਕਾਰ, ਮਨੁੱਖੀ ਜਿਹੜੀ ਹਿਊਮਨ ਰਾਈਟਸ ਨੇ, ਉਹਦੀ ਵਾਇਲੇਸ਼ਨ ਹੈ। ਤੁਸੀਂ 30 ਸਾਲ ਕੇ ਉਹਨੂੰ ਅੰਦਰ ਹੀ ਨਹੀਂ ਰੱਖ ਸਕਦੇ ਔਰ ਨਾ ਫਾਂਸੀ ਲਾਉਂਦੇ ਨਾ ਛੱਡਦੇ ਆ। ਅਸੀਂ ਤਾਂ ਕਹਿੰਦੇ ਆ ਨਾ, ਭਾਈ ਰਾਜੋਆਣਾ ਆਪ ਕਹਿੰਦੇ ਕਿ ਮੈਨੂੰ ਫਾਂਸੀ ਲਾ ਦੇਣੀ ਆ, ਮਗਰ ਇਹ ਦੋਹਰੇ ਮਾਪਦੰਡ ਕੱਲੇ ਸਿੱਖ ਵਾਸਤੇ ਨੇ। ਔਰ ਇਹੀ ਗੱਲ ਦਾ ਜੋ ਸਿੱਖਾਂ ਪ੍ਰਤੀ, ਪੰਜਾਬੀਆਂ ਪ੍ਰਤੀ, ਜਿਹੜਾ ਦੇਸ਼ ਨੂੰ ਅੰਨ ਦੇਵੇ, ਦੇਸ਼ ਲਈ ਸ਼ਹੀਦ ਹੋਵੇ, ਦੇਸ਼ ਲਈ ਮਰਦਾ ਹੋਵੇ, ਉਹਨਾਂ ਪ੍ਰਤੀ ਜੋ ਸੋਚ ਹੈ ਉਹ ਅਸੀਂ ਮੰਨਦੇ ਹਾਂ।
ਬੀਜੇਪੀ ਮੰਤਰੀ ਤਰੁਣ ਚੁੱਘ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਆਖਿਆ ਬੀਜੇਪੀ ਨੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਹੈ, ਪਰ ਇਹ ਬੜੀ ਗਲਤ ਗੱਲ ਹੈ ਕਿ ਤੁਸੀਂ ਇਹ ਚੀਜ਼ ਆਖ ਰਹੇ ਹੋ।
ਦਾਦੂਵਾਲ ਸਭ ਤੋਂ ਵੱਡਾ ਆਰਐਸਐਸ ਦਾ ਮੈਂ ਕਹਿੰਦਾ ਪਿੱਟੂ ਹੈ ਜਾਂ ਉਹ ਮਹੰਤ ਜਿਹੜਾ ਪੈਰਾਂ 'ਚ ਡਿੱਗਦਾ ਸੀਗਾ ਖੱਟਰ ਦੇ, ਤੇ ਹੋਰ ਕੀ ਆ? ਕਿਸਾਨੀ ਅੰਦੋਲਨ ਵੇਲੇ ਜਿਹੜੇ ਜਾ ਕੇ ਉੱਥੇ ਤਸ਼ੱਦਦ ਕਰਦੇ ਸੀ, ਉਹ ਕਿੱਥੇ ਬੈਠੇ ਸੀ? ਉਹਨਾਂ ਨੂੰ ਧੱਕੇ ਨਾਲ ਗੁਰੂ ਘਰ 'ਚ ਬਿਠਾਇਆ ਸੀ।
ਲੱਗਦਾ ਕਿ ਜੇਕਰ ਅਰੁਣ ਜੇਤਲੀ ਨਹੀਂ ਜਿੱਤ ਪਾਏ ਜਾਂ ਹਰਦੀਪ ਪੁਰੀ ਦੀ ਗੱਲ ਕਰੀਏ ਤਾਂ ਤਰੁਣ ਸਿੰਘ ਸਮੁੰਦਰੀ ਜਿੱਤ ਪਾਣਗੇ ਜੀ ਇੱਥੋਂ? ਹਾਲਾਤ ਕੀ ਲੱਗਦੇ ਆ?
ਬੱਲੇ ਬੱਲੇ ਹੋਈ ਪਈ ਆ। ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦਾ ਸੇਵਾਦਾਰ ਜਿੱਤੂ, ਅਨਿਲ ਜੋਸ਼ੀ ਜਿੱਤੂ, ਭਾਈਚਾਰਕ ਸਾਂਝ ਜਿੱਤੂ, ਅਮਨ ਸ਼ਾਂਤੀ ਜਿੱਤੂ।
ਹਰਦੀਪ ਮਜੀਠੀਆ ਸਾਹਿਬ, ਆਖਰੀ ਸਵਾਲ, ਜੇ ਆਪਣਾ ਅਰੁਣ ਜੇਤਲੀ ਦੀ ਗੱਲ ਕਰ ਲਈਏ ਜਾਂ ਹਰਦੀਪ ਪੁਰੀ ਦੀ ਗੱਲ ਕਰ ਲਈਏ, ਉਹ ਨਹੀਂ ਜਿੱਤ ਪਾਏ ਤਾਂ ਲੱਗਦਾ ਕਿ ਸਮੁੰਦਰੀ ਜਿੱਤ ਜਾਏਗਾ ਇੱਥੋਂ?
ਹਾਂਜੀ।
ਜੇ ਅਰੁਣ ਜੇਤਲੀ ਨਹੀਂ ਜਿੱਤ ਪਾਏ, ਹਰਦੀਪ ਪੁਰੀ ਨਹੀਂ ਜਿੱਤ ਪਾਏ ਤਾਂ?
ਸਮੁੰਦਰੀ ਸਾਹਿਬ ਨੇ ਤਾਂ ਆਪਦੇ ਦਾਦਿਆਂ ਦਾ ਸਤਿਕਾਰ ਨਹੀਂ ਕੀਤਾ। ਦਾਦਾ ਜੀ ਦੇ ਤੇ ਸਤਿਕਾਰ ਕਰਦੇ ਨੇ ਕਦੇ, ਅੱਜ ਜੇ ਕੋਈ ਗਲਤੀ ਕੀਤੀ ਹੈ, ਕਦੇ ਨਾ ਕਰਦੇ।
ਬਿਲਕੁਲ, ਇਹ ਬਿਕਰਮ ਸਿੰਘ ਮਜੀਠੀਆ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਕਿ ਕਿਸ ਤਰੀਕੇ ਮਜੀਠੀਆ ਸਾਹਿਬ ਇੱਥੇ ਪਹੁੰਚੇ ਨੇ, ਸੁਖਬੀਰ ਸਿੰਘ ਬਾਦਲ ਨਾਲ ਸਮੂਹ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ। ਕਿਸ ਤਰੀਕੇ ਪੰਜਾਬ ਦੇ ਹਾਲਾਤ ਬਣੇ ਨੇ, ਮਜੀਠੀਆ ਸਾਹਿਬ ਦੇ ਜ਼ੁਬਾਨੀ ਤੁਸੀਂ ਸੁਣੇ ਨੇ ਕਿ ਕੀ ਹਾਲਾਤ ਨੇ ਪੰਜਾਬ ਦੇ। ਸੋ ਹੋਰ ਗੱਲਬਾਤ ਜਾਰੀ ਰੱਖਦੇ ਹਾਂ ਮਜੀਠੀਆ ਸਾਹਿਬ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.